ਧਨਾਸਰੀ ਮਹੱਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਨ।
ਸਾਹਿਬ ਸੱਚੇ ਪਾਤਸ਼ਾਹ ਜੀ ਸੰਸਾਰ ਦੇ ਪਦਾਰਥਾਂ ਵਿੱਚ ਖਚਿਤ ਹੋਏ ਜੀਆਂ ਦੀ ਹਾਲਤ ਤ੍ਰਿਸ਼ਨਾ ਦੀ ਨਿਵਰਤੀ ਨਹੀਂ ਹੁੰਦੀ ਕਿਸੇ ਯਤਨ ਕਰਕੇ ਵੀ। ਇਹ ਪ੍ਰਕਰਨ ਗਰੀਬ ਨਵਾਜ ਕਹਿੰਦੇ ਹਨ ਤੇ ਸਤਸੰਗਤ ਨਾਲ ਮਿਲ ਕੇ ਪਰਮੇਸ਼ਰ ਦੇ ਭਜਨ ਨਾਲ ਇਹ ਤ੍ਰਿਸ਼ਨਾ ਦੀ ਨਿਵਰਤੀ ਹੁੰਦੀ ਹੈ। ਹਜ਼ੂਰ ਅਖੀਰ ਇਹ ਬਚਨ ਕਹਿਣਗੇ। ਹੁਣ ਪ੍ਰਕਰਨ ਕਹਿੰਦੇ ਹਨ, ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਵਿਖਿਆ ਮਾਇਆ ਵਿੱਚ ਕਿਸੇ ਨੇ ਵੀ ਤ੍ਰਿਪਤੀ ਨਹੀਂ ਪਾਉਣਾ ਕੀਤੀ। ਵਿਸ਼ਿਆਂ ਦੀ ਕੁਸੰਗਤ ਕਰਕੇ ਵੀ ਕਿਸੇ ਦਾ ਚਿੱਤ ਰੱਜਿਆ ਨਹੀਂ ਹੈ।
ਵੱਡੇ ਵੱਡੇ ਰਾਜਨ ਅਰ ਭੂਮਨ।
ਬੜੇ ਬੜੇ ਰਾਜੇ ਹੋ ਚੁੱਕੇ ਹਨ, ਬੜੇ ਬੜੇ ਚੱਕਰਵਰਤੀ ਵਰਗੇ ਰਾਜੇ, ਮਾਨ ਧਾਤਾ ਵਰਗਿਆਂ ਨੇ ਸਵਰਗ ਦੀ ਪ੍ਰਾਪਤੀ ਕਰਕੇ ਫੇਰ ਵੀ ਨਵਖੰਡਨ ਕੋ ਰਾਜ ਕਮਾਵੇ, ਅੰਤ ਚਲੇ ਗੋ ਹਾਰੀ। ਉਹਨਾਂ ਨੂੰ ਫੇਰ ਸਾਧ ਸੰਗਤ ਜੀ ਅਖੀਰ ਬਰਤਾਸੁਰ ਦੈਂਤ ਬਣਨਾ ਪਿਆ। ਇੰਦਰ ਦਾ ਮੁਕਾਬਲਾ ਕਰਨ ਤੋਂ ਲਵਣਾਸੁਰ ਦੈਂਤ ਨਾਲ ਜੰਗ ਕਰਨੇ ਕਰਕੇ ਸ਼ਿਵ ਜੀ ਦੇ ਤ੍ਰਿਸ਼ੂਲ ਨਾਲ ਮਾਰਿਆ ਗਿਆ। ਇੰਦਰ ਪਦ ਦੀ ਇੱਛਾ ਕਰਦਾ ਬਰਤਾਸੁਰ ਦੈਂਤ ਮਰਿਆ ਬਣਿਆ, ਜਿਸ ਨੂੰ ਇੰਦਰ ਨੇ ਦਧੀਚ ਰਿਸ਼ੀ ਦੇ ਅਸਥੀਆਂ ਦੇ ਧਨਖ ਨਾਲ ਬਣਾ ਕੇ ਮਾਰਿਆ। ਇਸ ਪ੍ਰਕਾਰ ਬੜੇ ਬੜੇ ਸੰਸਾਰ ਦੇ ਅੰਦਰ ਹੋ ਚੁੱਕੇ ਹਨ।
ਵੱਡੇ ਵੱਡੇ ਰਾਜਨ ਅਰ ਭੂਮਨ।
ਬੜੇ ਬੜੇ ਜਿਹੜੇ ਰਾਜ ਦੇ ਮਾਲਕ ਰਾਜੇ ਹੋ ਚੁੱਕੇ ਹਨ, ਰਾਵਣ ਵਰਗੇ, ਜਿਨ੍ਹਾਂ ਨੂੰ ਸਵਰਗ ਦੇ ਉੱਤੇ ਪਹੁੰਚਣ ਵਾਸਤੇ ਪੌੜੀਆਂ ਦਾ ਯਤਨ ਕੀਤਾ ਸੀ, ਵਿੱਚੇ ਹੀ ਆਸਾ ਲੈ ਕੇ ਚਲਿਆ ਗਿਆ। ਅਤੇ ਅਰ ਬੋੜੋ ਭੂਮਨ ਰਜਵਾੜਿਆਂ ਦੇ ਮਾਲਕ ਬੜੇ ਵੱਡੇ, ਅਰ ਬੋੜੋ ਭੂਮਨ ਰਜਵਾੜਿਆਂ ਦੇ ਮਾਲਕ ਬੜੇ ਵੱਡੇ, ਤੇ ਭੂਮਨ ਜੰਗੀਰਾਂ ਦੇ ਮਾਲਕ ਬੜੇ ਬੜੇ ਜੰਗੀਰਦਾਰ।
ਤਾ ਕੀ ਤ੍ਰਿਸ਼ਨ ਨਾ ਬੂਝੀ।
ਉਹਨਾਂ ਦੀ ਧਰਤੀ ਕਰਕੇ ਤੇ ਰਾਜ ਕਰਕੇ ਤ੍ਰਿਸ਼ਨਾ ਬੁਝੀ ਨਹੀਂ, ਨਿਵਰਤ ਨਹੀਂ ਹੋਈ, ਫੇਰ ਵੀ ਬਹੁਤੀ ਤ੍ਰਿਸ਼ਨਾ ਵੱਧਦੀ ਰਹੀ ਹੈ।
ਲਪਟ ਰਹੇ ਮਾਇਆ ਰੰਗ ਮਾਤੇ।
ਮਾਇਆ ਦੇ ਰੰਗ ਪ੍ਰੇਮ ਦੇ ਮਦ ਸ਼ਰਾਬ ਜਿੰਦੇ ਪੀ ਕੇ ਆਦਮੀ ਕਮਲਾ ਹੋ ਜਾਂਦਾ ਹੈ। ਐ ਮਾਇਆ ਦੇ ਮਦ ਅਮਲ ਵਿੱਚ ਮਸਤ ਹੋਏ ਲਪਟਰੇ ਫਸ ਰਹੇ ਹਨ।
ਲੋਚਨ ਕਛੂ ਨਾ ਸੂਝੀ।
ਜਿਸ ਪ੍ਰਕਾਰ ਅਮਲੀ ਆਦਮੀ ਅੰਨੇ ਹੋ ਜਾਂਦੇ ਹੈ, ਜਦੋਂ ਅਮਲ ਦੀ ਲੋੜ ਆਉਂਦੀ ਹੈ ਮਕਾਨਾਂ ਨਾਲ ਮੱਥੇ ਮਾਰ ਮਾਰ ਕੇ ਸ਼ਰਾਬੀ ਮਰ ਜਾਂਦੇ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮਾਇਆ ਦੀ ਲਪਟ ਵਿੱਚ ਮਾਇਆ ਰੂਪੀ ਸ਼ਰਾਬ ਪੀ ਕੇ ਏਡੇ ਕਮਲੇ ਹੋਏ ਹੈ, ਅੱਖਾਂ ਨਾਲ ਕੋਈ ਧਰਮ ਵਿਚਾਰ ਨਹੀਂ ਸੁਝਦਾ, ਦਿਸਦਾ ਨਹੀਂ ਹੈ।
ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ।
ਇਸ ਪ੍ਰਕਾਰ ਦੀ ਹਾਲਤ ਹੈ ਜਿਵੇਂ ਸ਼ਰਾਬੀ ਆਦਮੀ ਨੂੰ ਅੱਖਾਂ ਨਾਲ ਕੁਛ ਨਹੀਂ ਦਿਸਦਾ। ਜਿਵੇਂ ਪਿਆਰਾ ਸਿੰਘ ਇੱਕ ਸ਼ਰਾਬੀ ਸੀ, ਉਹ ਮਹਾਰਾਜ ਸਾਹਿਬ ਦੇ ਦਮਨੇ ਸਾਹਿਬ ਜੋ ਗੁਰਦੁਆਰਾ ਸਾਹਿਬ ਹੈ, ਸ਼ਰਾਬ ਦਾ ਰੱਜਿਆ ਹੋਇਆ, ਉਸ ਨਾਲ ਟੱਕਰ ਮਾਰ ਕੇ ਅੰਦਰੇ ਲਹੂ ਪੈ ਗਿਆ, ਮਰ ਗਿਆ ਸਾਧ ਸੰਗਤ ਜੀ। ਇਸ ਪ੍ਰਕਾਰ ਸਾਧ ਸੰਗਤ ਜੀ ਸ਼ਰਾਬ, ਮਾਇਆ ਰੂਪੀ ਸ਼ਰਾਬ ਪੀ ਕੇ ਮਨ ਬੁੱਧ ਰੂਪੀ ਨੇਤਰਾਂ ਨਾਲ ਕੁਝ ਨਹੀਂ ਦਿਸਦਾ, ਲੋਕ ਪਰਲੋਕ ਦਾ ਗਿਆਨ। ਅੰਤ ਨੂੰ ਸਾਧ ਸੰਗਤ ਜੀ ਲੋਭ ਰੂਪੀ ਖੂਨ ਅੰਦਰੇ ਹੀ ਪੈ ਜਾਂਦਾ, ਵਿੱਚੇ ਹੀ ਮਰ ਜਾਂਦੇ ਹਨ।
ਲੋਚਨ ਕਛੂ ਨਾ ਸੂਝੀ।
ਲੋਚਨਾਂ ਨਾਲ, ਨੇਤਰਾਂ ਨਾਲ ਲੋਕ ਪਰਲੋਕ ਦਾ ਗਿਆਨ ਕੁਝ ਨਹੀਂ ਸੁਝਦਾ, ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ ਹੈ ਉਹਨਾਂ ਦੇ।
ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ।
ਸੱਚੇ ਪਾਤਸ਼ਾਹ ਕਹਿੰਦੇ ਨੇ ਵਿਸ਼ਿਆ ਮਾਇਆ ਵਿੱਚ ਕਿਸੇ ਨੂੰ ਪੁਰਖ ਨੂੰ ਵੀ ਤ੍ਰਿਪਤੀ ਨਹੀਂ ਪਾਈ, ਰੱਜ ਨਹੀਂ ਕਿਸੇ ਨੂੰ ਵੀ ਆਇਆ ਹੈ।
ਜਿਉ ਪਾਵਕ ਈਂਧਨ ਨਹੀਂ ਧਰਾਪੈ,
ਜਿਸ ਪ੍ਰਕਾਰ ਪਾਵਕ ਅਗਨੀ ਜਿਹੜੀ ਹੈ ਇਹ ਲੱਕੜਾਂ ਕਰਕੇ ਧਰਾਪਾ ਰੱਜਦੀ ਨਹੀਂ, ਤ੍ਰਿਪਤ ਨਹੀਂ ਹੁੰਦੀ।
ਸਭ ਕੀ ਨਿਆਈ ਸੋਈ।
ਲੱਖਾਂ ਕਰੋੜਾਂ ਭਾਰ ਲੱਕੜਾਂ ਦੇ ਨੂੰ ਸਾਰੇ ਨੂੰ ਸੁਆਹ ਕਰੀ ਜਾਂਦੀ ਹੈ, ਤ੍ਰਿਪਤ ਨਹੀਂ ਹੁੰਦੀ ਹੈ।
ਬਿਨ ਹਰ ਕਹਾ ਅਘਾਈ।
ਇਸ ਪ੍ਰਕਾਰ ਤ੍ਰਿਸ਼ਨਾਲੂ ਆਦਮੀ ਜਿਹੜਾ ਪਦਾਰਥਾਂ ਕਰਕੇ ਤ੍ਰਿਪਤ ਨਹੀਂ ਹੁੰਦਾ। ਜਿਵੇਂ ਲੱਕੜਾਂ ਨੂੰ ਸਾੜ ਕੇ ਅੱਗ ਨਹੀਂ ਤ੍ਰਿਪਤ ਹੁੰਦੀ, ਇਸੇ ਪ੍ਰਕਾਰ ਵਕਾਰੀ ਆਦਮੀ ਪਦਾਰਥਾਂ ਨੂੰ, ਵਿਸ਼ਿਆਂ ਨੂੰ ਭੋਗ ਭੋਗ ਕੇ ਤ੍ਰਿਸ਼ਨਾ ਨਹੀਂ ਉਹਨਾਂ ਨਿਵਰਤ ਨਹੀਂ ਹੁੰਦੀ।
ਬਿਨ ਹਰ ਕਹਾ ਅਘਾਈ।
ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿੱਥੇ ਤ੍ਰਿਪਤੀ ਆਉਣੀ ਹੈ, ਕਿਤੇ ਰੱਜ ਨਹੀਂ ਆਵੇਗਾ। ਸਭ ਭੁੱਖੇ ਹੀ ਮਰਦੇ ਦੇਖੀ ਦੇ ਹਨ। ਇੰਦਰ ਵਰਗਿਆਂ ਨੇ ਗੌਤਮ ਦੇ ਘਰ ਜਾ ਕੇ ਸਰਾਫ ਲੈ ਕੇ ਹਜ਼ਾਰਾਂ ਭਗਾਂ ਹੋ ਗਈਆਂ, ਕੋਹੜੀ ਹੋ ਗਿਆ। ਮਾਨਸ ਸਰੋਵਰ ਦੇ ਕੌਲਾਂ ਦੇ ਬਗੀਚੇ ਜਾ ਕੇ ਲੁਕਿਆ। ਸ਼ਿਵ ਜੀ ਨੂੰ ਡਮਰੂ ਵਜਾ ਕੇ ਕਿਹਾ, ਵਾਹ ਵਾਹ, ਤੂੰ ਮੈਨੂੰ ਮਸ਼ਕਰੀ ਕਰਦਾ ਸੀ ਤੇ ਤੂੰ ਭਿਆਨਕ ਰੂਪ ਧਾਰਿਆ ਹੋਇਆ ਹੈ, ਹੁਣ ਅੱਜ ਤੇਰੀ ਗੱਲ ਬਣੀ ਹੈ। ਫਿਰ ਬ੍ਰਿਹਸਪਤ ਨੂੰ ਤਰਸ ਕਰਕੇ ਆ ਕੇ ਰਾਮ ਰਾਮ ਦਾ ਸ਼ਬਦ ਉਚਾਰਨ ਕੀਤਾ ਤੇ ਉਹਦੀਆਂ ਹਜ਼ਾਰਾਂ ਜਿਹੜੀਆਂ ਭਗਾਂ ਸੀ ਉਹ ਨੇਤਰ ਬਣੇ। ਫਿਰ ਸਵਰਗ ਵਿੱਚ ਆਇਆ ਸ਼ਰਮ ਦਾ ਮਾਰਿਆ ਹੋਇਆ। ਇਹੀ ਜੀ ਹਾਲਤ ਹੁੰਦੀ ਹੈ, ਬਿਨਾਂ ਪਰਮੇਸ਼ਰ ਦੇ ਨਾਮ ਤੋਂ ਕਿੱਥੇ ਰੱਜ ਆਉਣਾ ਹੈ। ਇੰਦਰ ਦੀਆਂ ਘਰਤਾਚੀ ਵਰਗੀਆਂ ਅਤੇ ਉਰਵਸ਼ੀ ਵਰਗੀਆਂ, ਰੰਭਾ ਵਰਗੀਆਂ 60 ਪੱਛਿਆਂ ਚੜ੍ਹਦੇ ਚੜ੍ਹਦੇ ਰੂਪ ਵਾਲੀਆਂ ਸੀ, ਪਰ ਫੇਰ ਵੀ ਗੌਤਮ ਦੇ ਘਰ ਜਾ ਕੇ ਸਰਾਫ ਲੈ ਲਿਆ।
ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ,
ਇਸੇ ਪ੍ਰਕਾਰ ਦਿਨ ਬ ਦਿਨ ਸਾਧ ਸੰਗਤ ਜੀ ਭੋਜਨ ਕਰਦੇ ਹਨਗੇ, ਅਨੇਕ ਪ੍ਰਕਾਰ ਦੇ ਟੀ ਪਾਰਟੀਆਂ ਕਰਦੇ ਆ, ਕਦੇ ਕਿਸੇ ਪ੍ਰਕਾਰ ਦੀ, ਕਦੇ ਬੱਕਰੇ ਬਣਾ ਲਏ, ਕਦੇ ਛਤਰੇ ਬਣਾ ਲਏ, ਕਦੇ ਪ੍ਰੀਤੀ ਭੋਜਨ ਮਿੱਠੇ ਬਣਾ ਲਏ। ਇਸ ਪ੍ਰਕਾਰ ਅਨੇਕ ਪ੍ਰਕਾਰ ਦੇ ਭੋਜਨ ਕਰਦੇ ਹਨ ਮਾਸ ਆਦਿਕਾਂ ਦੇ, ਤੇ ਬਹੁਤ ਵਿੰਜਨ ਮਿੱਠੇ ਆਦਿਕ ਮਠਿਆਈਆਂ ਦੇ ਬਹੁਤ ਸਾਰੇ ਕਰਦੇ ਹਨ।
ਤਾ ਕੀ ਮਿਟੈ ਨਾ ਭੂਖਾ।
ਉਹਨਾਂ ਪਦਾਰਥਾਂ ਦੇ ਖਾਣ ਵਾਲਿਆਂ ਦੀ ਕਿਹੜੀ ਭੁੱਖ ਮਿਟ ਜਾਂਦੀ ਹੈ? ਹਰ ਵਕਤ ਫੇਰ ਵੀ ਭੁੱਖ ਇੱਛਾ ਬਣੀ ਰਹਿੰਦੀ, ਮਿਟਦੀ ਨਹੀਂ ਹੈ।
ਉਦਮ ਕਰੈ ਸੁਆਨ ਕੀ ਨਿਆਈ,
ਫਿਰ ਵਕਾਰੀ ਆਦਮੀ ਵੀ ਐਵੇਂ ਹੀ ਸੜਦੇ ਰਹਿੰਦੇ ਹਨ, ਜਿਵੇਂ ਕੁੱਤੇ ਦਾ ਸੁਭਾਅ ਹੈ, ਕੁੱਤੀ ਸੋ ਕੁੱਤੀ ਧਾਂਤ।
ਚਾਰੇ ਕੁੰਟਾ ਘੋਖਾ।
ਇਸੇ ਪ੍ਰਕਾਰ ਕੁੱਤੇ ਦੀ ਨਿਆਈ ਸਾਧ ਸੰਗਤ ਜੀ ਉਹ ਮਾਇਆ ਰੂਪੀ ਕੁੱਤੀ ਦੇ ਮਗਰ ਦੌੜਦੇ ਫਿਰਦੇ ਰਹਿੰਦੇ ਹੈ। ਚਾਰੇ ਕੁੰਟ ਧਰ ਉੱਤਰ ਦੱਖਣ ਪੂਰਬ ਪੱਛਮ, ਔਰ ਜੋ ਘੋਖਾ ਖੋਜਦੇ ਰਹਿੰਦੇ ਕਿਤੋਂ ਵੀ ਪ੍ਰਾਪਤ ਹੋਵੇ ਪਦਾਰਥ ਮੈਨੂੰ।
ਕਾਮਵੰਤ ਕਾਮੀ ਬਹੁ ਨਾਰੀ,
ਇਸ ਪ੍ਰਕਾਰ ਦੀ ਹਾਲਤ ਹੈ, ਕਿਤੋਂ ਵੀ ਪਦਾਰਥ ਨਹੀਂ ਪ੍ਰਾਪਤ ਹੁੰਦੇ। ਉਹ ਹਰ ਵਕਤ ਤ੍ਰਿਪਤੀ ਜੋਗੇ ਨਹੀਂ ਪੂਰਨ ਹੁੰਦੇ। ਸਮੇਰ ਪਰਬਤ ਦੀ ਰੱਤੀ ਦੀ ਨਿਆਈ ਪ੍ਰਤੀਤ ਹੁੰਦਾ ਲੋਭੀ ਆਦਮੀ ਨੂੰ, ਤ੍ਰਿਸ਼ਨਾਲੂ ਨੂੰ।
ਕਾਮਵੰਤ ਕਾਮੀ ਬਹੁ
ਚੌਹਾਂ ਕੁੰਟਾਂ ਦੇ ਪਦਾਰਥਾਂ ਦੇ ਖੋਜ ਵਿੱਚ ਲੱਗੇ ਰਹਿੰਦੇ ਨੇ, ਕਿਤੋਂ ਪ੍ਰਾਪਤ ਹੋਣ ਢੂੰਡ 'ਚ ਲੱਗੇ ਹੋਏ ਹੈ।
ਕਾਮਵੰਤ ਕਾਮੀ ਬਹੁ ਨਾਰੀ,
ਨਾ ਉੱਤਰ ਦੇ ਪਦਾਰਥਾਂ ਨਾਲ, ਦੱਖਣ ਦੇ ਪਦਾਰਥਾਂ ਨਾਲ, ਨਾ ਸਾਧ ਸੰਗਤ ਜੀ ਪਹਾੜ ਦੇ ਪਦਾਰਥਾਂ ਨਾਲ, ਨਾ ਪੂਰਬ ਦੇ ਪਦਾਰਥਾਂ ਨਾਲ ਰੱਜਦੇ ਨਹੀਂ। ਚਾਰੇ ਕੁੰਟਾਂ ਨੂੰ ਇਸ ਪ੍ਰਕਾਰ ਘੋਖਾ ਖੋਜਦੇ ਰਹਿੰਦੇ, ਪੜਤਾਲ ਕਰਦੇ ਰਹਿੰਦੇ ਹਨ। ਵੇਖਿਆ ਚੌਹਾਂ ਕੁੰਟਾਂ ਦੇ ਜੀਆਂ ਦੇ ਤਾਈਂ, ਸੋ ਜਿਵੇਂ ਅਗਨੀ ਨਹੀਂ ਤ੍ਰਿਪਤ ਹੁੰਦੀ, ਇਸ ਪ੍ਰਕਾਰ ਦੇ ਚਿੱਤ ਤ੍ਰਿਪਤ ਨਹੀਂ ਹੁੰਦੇ ਹਨ।
ਕਾਮਵੰਤ ਕਾਮੀ ਬਹੁ ਨਾਰੀ।
ਜਿਹੜੇ ਕਾਮੀ ਆਦਮੀ ਹੈ, ਬਹੁਤ ਇਸਤਰੀਆਂ ਦੇ ਕਾਮਨਾ ਵਾਲੇ ਹੋਏ ਹੋਏ ਹਨ।
ਪਰ ਗ੍ਰਹਿ ਜੋਹ ਨਾ ਚੂਕੈ,
ਭਾਵੇਂ ਘਰ 'ਚ ਸੋਹਣੇ ਰੂਪ ਵਾਲੀਆਂ ਇਸਤਰੀਆਂ ਹੋਣ, ਲਾਇਕ ਹੋਣ, ਜੀਵਨ ਵਾਲੀਆਂ ਹੋਣ, ਪਰ ਫੇਰ ਵੀ ਬਗਾਨਾ ਖੋਰ ਹੀ ਜਿਵੇਂ ਚੰਗਾ ਲੱਗਦਾ ਹੈ। ਇਸ ਪ੍ਰਕਾਰ ਪਰਾਏ ਘਰਾਂ ਦੇ ਜਿਹੜੀ ਜੋਹਣ ਤੱਕਣੀ ਹੈ ਇਹ ਚੱਕੀ ਨਹੀਂ ਜਾਂਦੀ, ਫੇਰ ਵੀ ਪਰਾਏ ਘਰਾਂ ਵੱਲ ਵਕਾਰੀ ਆਦਮੀ ਦੇਖਦੇ ਹੀ ਰਹਿੰਦੇ ਹੈ। ਆਪਦੇ ਘਰ 'ਚ ਭਾਵੇਂ ਸੁੰਦਰ ਸਰੂਪ ਵਾਲੀਆਂ ਇਸਤਰੀਆਂ ਹੋਣ, ਸੁੰਦਰ ਨਾਰੀ ਅਨਕ ਪ੍ਰਕਾਰੀ, ਸੋ ਇਸ ਪ੍ਰਕਾਰ ਪਰਗ੍ਰਹਿ ਵਕਾਰੀ, ਫੇਰ ਵੀ ਪਰਾਏ ਘਰਾਂ 'ਚ ਵਕਾਰ ਭੋਗਣਾ ਚਾਹੁੰਦਾ ਹੈ। ਇਸ ਪ੍ਰਕਾਰ ਦੀ ਬੁਰਿਆਈ ਹੈ ਪੁਰਖ ਦੇ ਅੰਦਰ।
ਦਿਨ ਪ੍ਰਤ ਕਰੈ ਕਰੈ ਪਛਤਾਪੈ।
ਦਿਨ ਬ ਦਿਨ ਵਿਚਾਰ ਕਰਦਾ ਉਹਨਾਂ ਦੇ ਨਾਲ, ਫੇਰ ਪਛਤਾਵਾ ਕਰਦਾ ਕਿ ਮੈਨੂੰ ਨਰਕ 'ਚ ਪਾਇਆ। ਤਦ ਥੰਮ ਗੱਲ ਆਏ, ਮਹਾਰਾਜ ਦੀ ਆਗਿਆ ਹੈ, ਪਾ ਕੇ ਥੰਮ ਤੱਤੇ ਕਰਕੇ ਉਹਨਾਂ ਦੇ ਨਾਲ ਗਲ ਚੰਬੇੜਿਆ ਜਾਏਗਾ, ਇਸ ਪ੍ਰਕਾਰ ਦਾ ਦੰਡ ਮਿਲੇਗਾ।
ਰੇ ਨਰ ਪਾਰ ਕਾ ਕਾਇ ਪਰਗ੍ਰਹਿ ਜਾਏ, ਕੁਚਲ ਕਠੋਰ ਕਾਮ ਗਰਦਬ ਤੋਂ ਨਹੀਂ ਸੁਣਿਓ ਧਰਮ ਰਾਏ। ਕਿਉਂ ਦਿਨ ਬ ਦਿਨ ਕਰਦਾ ਵੀ ਇਹ, ਵਿਸ਼ੇ ਭੋਗਦਾ ਵੀ ਹੈ, ਫਿਰ ਮਗਰੋਂ ਪਛਤਾਵਾ ਕਰਦਾ ਹੈ।
ਸੋਗ ਲੋਭ ਮਹਿ ਸੂਕੈ।
ਅਤੇ ਜੇ ਨਾ ਵਿਸ਼ੇ ਪ੍ਰਾਪਤ ਹੋਣ ਤਾਂ ਸੋਗ 'ਚ ਸੁੱਕਿਆ ਰਹਿੰਦਾ ਹੈ, ਅਤੇ ਜੇ ਲੋਭ ਪ੍ਰਾਪਤ ਵੀ ਹੋ ਜਾਣ ਵਿਸ਼ੇ ਤੇ ਫਿਰ ਲੋਭ ਦੇ ਵਿੱਚ ਸੁਕਾਰੇ ਮਾਰਦਾ, ਹੰਕਾਰ ਕਰਦਾ ਹੈ।
ਹਰ ਹਰ ਨਾਮ ਅਪਾਰ ਅਮੂਲਾ।
ਇਉਂ ਭਾਈ ਕਿਸੇ ਨੂੰ ਰੱਜ ਨਹੀਂ ਆਉਂਦਾ, ਨਾ ਵਿਸ਼ੇ ਭੋਗਣ 'ਚ, ਨਾ ਖਾਣ 'ਚ, ਨਾ ਪਦਾਰਥਾਂ ਦੇ ਜੋੜਨ 'ਚ, ਕਦੇ ਕੋਈ ਤ੍ਰਿਪਤ ਨਹੀਂ ਹੋਇਆ ਹੈ। ਸਾਹਿਬ ਕਹਿੰਦੇ ਹਨ ਤ੍ਰਿਪਤੀ ਵਾਸਤੇ ਤਾਂ
ਹਰ ਹਰ ਨਾਮ ਅਪਾਰ ਅਮੂਲਾ।
ਹਰੀ ਅਕਾਲ ਪੁਰਖ ਦਾ ਨਾਮ ਜਿਹੜਾ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਅਮੋਲਕ ਹੈ।
ਅੰਮ੍ਰਿਤ ਏਕ ਨਿਧਾਨਾ।
ਇਹ ਇੱਕ ਅੰਮ੍ਰਿਤ ਦਾ ਖਜ਼ਾਨਾ ਹੈ ਮਹਾਰਾਜ ਸਾਹਿਬ ਜੀ ਦਾ ਅੰਮ੍ਰਿਤ ਨਾਮ ਜੋ ਹੈ।
ਸੂਖ ਸਹਿਜ ਆਨੰਦ ਸੰਤਨ ਕੈ।
ਅਚੁੱਤ ਸੁਖ ਰੂਪ ਜੋ ਪਰਮੇਸ਼ਰ ਹੈ, ਉਹਦਾ ਆਨੰਦ ਸੰਤਾਂ ਦੇ ਸਹਿਜੇ ਹੀ ਪ੍ਰਾਪਤ ਹੈ।
ਨਾਨਕ ਗੁਰ ਤੇ ਜਾਣਾ।
ਸੁਖ ਸਰੂਪ ਜੋ ਬ੍ਰਹਮ ਹੈ, ਉਹਦਾ ਸਹਿਜ ਗਿਆਨ ਕਰਕੇ ਉਹਦਾ ਆਨੰਦ ਹੁੰਦਾ ਹੈ, ਉਹ ਸੰਤਾਂ ਦੇ ਤਾਂ ਹੀ ਪ੍ਰਾਪਤ ਹੈ।
ਨਾਨਕ ਗੁਰ ਤੇ ਜਾਣਾ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਵੀ ਗੁਰਾਂ ਤੋਂ ਜਾਣਿਆ ਹੈ, ਜਿਵੇਂ ਸੰਤਾਂ ਭਗਤਾਂ ਨੂੰ ਮਹਾਰਾਜ ਨੇ ਬਖਸ਼ਿਆ ਆਨੰਦ, ਇਵੇਂ ਸਾਨੂੰ ਵੀ ਇਹ ਬਖਸ਼ਿਸ਼ ਕੀਤੀ ਹੈ। ਇਹਨਾਂ ਪਦਾਰਥਾਂ ਕਰਕੇ ਕੋਈ ਰੱਜਿਆ ਨਹੀਂ, ਭੋਗਾਂ ਕਰਕੇ ਕੋਈ ਰੱਜਿਆ ਨਹੀਂ, ਅਤੇ ਮਾਇਆ ਜੋੜ ਕੇ ਕੋਈ ਰੱਜਿਆ ਨਹੀਂ। ਸਾਧ ਸੰਗਤ ਦੀ ਕਿਰਪਾ ਕਰਕੇ, ਸਰੂਪ ਦੇ ਗਿਆਨ ਕਰਕੇ ਸੰਤਾਂ ਦੇ ਅੰਦਰ ਜੋ ਆਨੰਦ ਸਰੂਪ ਹੈ, ਉਹ ਗੁਰਾਂ ਦੁਆਰਾ ਗੁਰੂ ਸਾਹਿਬ ਜੀ ਕਹਿੰਦੇ ਜਾਣਿਆ ਹੈ।